ਕੀ ਆਪਾਂ ਇਹ ਕਹਿਣਾ ਕਰੀਏ ਸਾਡਾ ਢੋਡੇ ਕੋਲੇ ਕੋਈ ਆਪਾਂ ਸਾਰਾ ਹਾਊਸ ਬੈਠਾ ਜੇ ਰੈਂਟ ਤੇ ਰੈਂਟ ਤੇ ਉਹਨੇ ਲੈ ਕੇ ਮੈਂ ਮੈਂ ਤੁਹਾਨੂੰ ਰੇਲਵੇ ਲਾਈਨ ਦੇ ਨਾਲ ਆਪਣੇ ਘਰ ਦੇ ਮੂਹਰੇ ਲਾਓ ਜੀ ਅਸੀਂ ਪੰਨ ਤੋੜਦਾ ਜੀ ਲਾ ਦੋ ਨਹੀਂ ਉਹ ਤਾਂ ਡਰਾਪਾ ਨਹੀਂ ਕੱਲ ਤੇ ਫੜੋ ਜੀ ਨਹੀਂ ਕੱਲ੍ਹ ਗੌਲੀ ਆਪਾਂ ਢੋਡੇ ਨਾਲ ਘਰ ਦੇ ਲੱਕੀ ਰੋਈ ਦੀ ਨਜ਼ਾਇਜ਼ ਕਰਾਉਣੀ ਘੱਟ ਰਹੇ ਨੇ ਇੱਕ ਆਪਾਂ ਗਰੀਬਾਂ ਨੂੰ ਕਰਾਉਣੀ ਘੱਟੀ ਆ ਬੀਤੀ ਮੈਂ ਪਰੇਸ਼ੀ ਕਹਿੰਦੇ ਆ ਕਿ ਕਿੰਨਾ ਚਿਰ ਕਮੇਟੀ ਬਣਾਓ ਇਹਦਾ ਜਾਇਜ਼ ਕਰੇ ਕਮੇਟੀ ਨੂੰ ਵੀ ਪਤਾ ਲੱਗ ਜੂਗਾ ਐਸ.ਡੀ.ਐਮ ਨੂੰ ਇੱਕ ਕੱਢੀ ਆਈ ਥਲੇ ਘਟੋ ਕੋਲ 18 ਮਿੰਟ ਲੱਗੀਆਂ ਤੁਹਾਨੂੰ ਹੋਰ ਦੋ ਮੰਗਣਾ ਹੈ ਇਹ ਮੈਂ ਗੁਰਾਹਾਂ ਚਾਹਦਾ ਕੁਰਸੀਆਂ ਨਹੀਂ ਦਿੱਤੀਆਂ ਗਈਆਂ ਹੋਰ ਚੱਡਾ ਤੇ ਉਹ ਬਹੁਤ ਪੱਟੀ ਕਰਦਾ ਕਿੰਨੇ ਦਿਨ ਕਹਿ ਚੁੱਕੀਆਂ ਐਨਸੀ ਪਰੇ ਤੇ ਅੱਜ ਵੀ ਲੋਕ ਤਾਂ ਬੈਠੇ ਹੋ ਉਹਨਾਂ ਦੇ ਜੇਕ ਸੀ ਪਹਤਾਲ ਸੀ ਨਾ ਸੋਚੋ ਵੀ ਛੋਟੇ ਦੂਜੇ ਐਨਸੀ ਜੇ ਉਹ ਤਾਂ ਸਿੱਧੇ ਪਹਿਲਾਂ ਹੀ ਆ ਗਏ ਹੋ ਸਾਡੇ ਸਾਡੇ மூਨਾਂ ਦਾ ਕੋਈ ਨਹੀਂ ਹੈ ਇੱਕ ਮਿੰਟ ਸੋਨੋ ਹੋਰ ਕਰਦੇ ਗੱਲ ਉਹ ਤਿੰਨ ਦਿਨ ਦੀ ਸਾਡੇ ਮੂਤੋਂ ਦੀ ਮਸ਼ੀਨ ਖੜੀ ਆ ਕੱਢੀ ਉਹ ਵੀ ਤੁਹਾਨੂੰ ਪਾਪ ਦੇ ਹਰਾ ਚੋਣ ਦਾ ਕੀ ਸਾਗੇ ਉਹਨੇ ਮਤਾ ਪਾਸ ਕਰਨਾ ਹੈ ਉਸ ਤੋਂ ਵਗੈਰਾ ਐਮਸੀ ਨਹੀਂ ਪਾਉਂਦੇ ਐਮਸੀ ਫੋਨ ਕਰਕੇ ਮਹਿੰਦਰ ਜੀ ਨੂੰ ਕਹਿ ਰਿਹਾ ਜੇ ਮੇਰੇ ਬਾਅਦ ਦੇ ਨਾਲ ਦਾ ਐਮਸੀ ਨਹੀਂ ਆਉਂਦਾ ਫੋਨ ਇਹ ਮੇਰੇ ਬਾਅਦ ਦੇ ਸਪੋਟ ਲੱਗੀ ਹੈ ਮਤਲਬ ਆਏ ਕੰਮ ਨੂੰ ਉਹ ਕਰਦੇ ਉੱਥੇ ਕੰਮ ਮੰਗ ਲਓਗੇ 4 ਸਾਲਾਂ ਤੋਂ ਦੀ ਬੰਦਾ ਬਣੀ ਪਈ ਰਹੇ ਸਾਡਾ ਹਾਲ ਤਾਂ ਇਹਨਾਂ ਨੂੰ ਲੈ ਕੇ ਅਫਸਰਾਂ ਨੂੰ ਲੈ ਕੇ ਚੈੱਕ ਕਰਦੇ ਹੋਂ ਕੋਈ ਕੰਮ ਤੁਸੀਂ ਬਿਨਾਂ ਚੈੱਕ ਨਹੀਂ ਕਰਦੇ ਹ ਜੇਕਰ ਜਿਹੜਾ ਇਹ ਘਪਲਾ ਹੋਇਆ ਇਹਦੇ ਬਾਰੇ ਸਾਨੂੰ ਹੌਸਲ ਵਿੱਚ ਦੱਸਿਆ ਜਾਵੇ ਵੀ ਇਹ ਕੀ ਚੀਜ਼ ਆ ਵਰਸਾਪੰਦੇ ਸਭ ਤੋਂ ਚੱਲ ਰਿਹਾ ਆਪਣੇ ਪ੍ਰੈਸ ਕਾਨਫਰੰਸਾਂ ਹੋਣੀਆਂ ਅੱਜ ਹਾਊਸ ਦੇ ਵਿੱਚ ਸਾਡੀ ਇੱਕ ਛੋਟੀ ਭੈਣ ਜਿਹੜੀ ਕਿ ਕਾਲੀਦਲ ਤੋਂ ਨਮੈਂਦਾ ਉਹ ਆਪਣੇ ਕੱਪੜਿਆਂ ਦੇ ਉੱਪਰ ਇੱਕ ਪੋਸਟਰ ਲਾ ਕੇ ਮਰੀ ਹੈ ਵੀ 4 ਲੱਖ 20 ਹਜ਼ਾਰ ਦਾ ਇੱਕ ਧੱਫਲਾ ਹੋਇਆ ਹੈ ਉਹਦੇ ਬਾਰੇ ਇੱਕ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ ਪਰ ਦੱਸਿਆ ਜਾਵੇ ਪੀਓ ਸਾਹਿਬ ਬੈਠੇ ਨੇ ਤੁਸੀਂ ਬੈਠਿਓ ਚਿਹਰੇ ਚਿਹਰੇ ਹਰ ਔਰਡਰ ਕਰਕੇ ਹੀ ਹੋਣਾ ਪਿਆ ਸਾਨੂੰ ਜੀ ਮੈਂ ਸਾਨੂੰ ਇਹਦੇ ਬਾਰੇ ਹਾਊਸ ਦੇ ਵਿੱਚ ਦੱਸਿਆ ਜਾਵੇ ਵੀ ਕੀ ਚੱਕਰ ਕੀ ਹੈ ਇਹਦੇ ਬਾਰੇ ਦੱਸੋ ਕਿਉਂ ਅਸੀਂ ਇਹਨਾਂ ਨੂੰ ਲੈ ਕੇ ਅਫਸਰਾਂ ਨੂੰ ਲੈ ਕੇ ਚੈੱਕ ਕਰਦੇ ਹਾਂ ਕੋਈ ਕੰਮ ਤੁਸੀਂ ਬਿਨਾਂ ਚੈੱਕ ਕੀ ਕਰਦੇ ਹੋ ਜੇਕਰ ਜਿਹੜਾ ਇਹ ਕਪਲਾ ਹੋਇਆ ਇਹਦੇ ਬਾਰੇ ਸਾਨੂੰ ਹਾਊਸ ਦੇ ਵਿੱਚ ਦੱਸਿਆ ਜਾਵੇ ਵੀ ਇਹ ਕੀ ਚੀਜ਼ ਆ ਵਰਸਾਪੰਦ ਸਭ ਤੋਂ ਚੱਲ ਰਿਹਾ ਆਪਣੇ ਪ੍ਰੈਸ ਕਾਨਫਰੰਸਾਂ ਹੋਣੀਆਂ ਅੱਜ ਹਾਊਸ ਦੇ ਵਿੱਚ ਸਾਡੀ ਇੱਕ ਛੋਟੀ ਭੈਣ ਜਿਹੜੀ ਕਿ ਕਾਲੀ ਦੰਦ ਤੋਂ ਨਮੈਦਾ ਉਹ ਆਪਣੇ ਕੱਪੜਿਆਂ ਦੇ ਉੱਪਰ ਇੱਕ ਪੋਸਟਰ ਲਾ ਕੇ ਕੋ ਮਰੀ ਹੈ ਵੀ 420000 ਦਾ ਇੱਕ ਧਫਲਾ ਹੋਇਆ ਹੈ ਉਹਦੇ ਬਾਰੇ ਇੱਕ ਸਾਨੂੰ ਸਪਸ਼ਟਿਕਰਨ ਦਿੱਤਾ ਜਾਵੇ ਪਰ ਦੱਸਿਆ ਜਾਵੇ ਕਿ ਉਹ ਸਾਹ ਬੈਠੇ ਨੇ ਤੁਸੀਂ ਬੈਠੇ ਹੋ ਛੇਰ ਨੇ ਛੇਰ ਨੇ ਹਰ ਲੱਖੀ ਹੋਈ ਦੀ ਨਗਾਇਜ਼ ਕਲੌਨੀ ਘਟ ਰਹੀ ਨੇ ਇੱਕ ਤਾਂ ਗਰੀਬਾਂ ਨੂੰ ਬਰੌਂਦੀ ਘੱਟੀ ਆ ਤੇ ਜੀ ਕਹਿੰਦੇ ਨੇ ਕਿ ਹਸਤੇ ਦੇਖੀ ਨਾ ਤੁਮੇ ਕੋਈ ਕਮਿਟੀ ਬਣਾਓ ਇਹ ਗੱਲ ਜਾਚ ਕਰੇ ਕਮੇਟੀ ਨੂੰ ਵੀ ਪਤਾ ਲੱਗਦਾ ਐਮ.ਸੀ.ਐਮ. ਕੋਲ ਪੈਸੇ ਹੈਗੇ ਨਹੀਂ ਅੱਜ ਲੋਕਾਂ ਵਾਲੇ ਨਾਲ ਸੋਲੇ ਬਿਜਲੀ ਨਹੀਂ ਨੋਟ ਇੱਕ ਕੱਦੀ ਆਈ ਆ ਹਲੇ ਘਟੋਂ ਕੋਲ 18 ਮਿੰਟ ਬੀਤ ਗਿਆ ਕੋਈ ਹੋਰ ਦੱਸਦਾ ਮੈਂ ਪੁਰਾਣਾ ਤਾਂ ਕਿ ਪੁੱਛੀ ਨਹੀਂ ਲਿਤੇ ਗਏ ਹੋਰ ਝੱਟੋ ਤੇ ਉਹ ਬਹੁਤ ਪੱਟੀਆਂ ਗੱਲਿਆ ਕਿੰਨੀ ਦੇਰ ਕਿਹਾ ਚੁੱਪੀਆਂ ਐਮ.ਸੀ.ਐਮ. ਦੇ ਅੱਗੇ ਵੀ ਲੋਕ ਤਾਂ ਬੈਠੇ ਹੋ ਉਹਨਾਂ ਦੇ ਸਿਰਫ ਧਾਲ ਸੀ ਤਾਂ ਸੋਚਿਆ ਵੀ ਛੋਟੇ ਦੂਜੇ ਐਮ.ਸੀ.ਐਮ. ਨੂੰ ਤਾਂ ਸਿੱਧੇ ਸਿੱਧੇ ਕਹਿਣਾ ਪਈਏ ਹੋਰ ਯੋ ਸਾਹਿਬ ਸਾਡੇ ਸਾਢੇ 2:30 ਦਾ ਕਹਿੰਦੇ ਐ ਇੱਕ ਵਾਰ ਸੁਣੋ ਹੋਰ ਕਰਦੇ ਗੱਲ ਕੋਤਨੇ ਨਹੀਂ ਸਾਡੇ ਮੋਟਰ ਦੀ مشین ਗਈ ਆ ਰਹੀ ਉਹ ਵੀ ਖੁੱਲ ਬੈਣਾ ਜਦੋਂ ਸਾਡਾ ਕੋਲ ਜਾਂਦਾ ਉਹਦਾ ਸਾਡਾ ਐਂਸੀ ਨਹੀਂ ਐਂਸੀ ਪਾਵਰ ਨਹੀਂ ਘੱਟ ਹੋ ਰਹੀ ਆ ਹਾਊਸ ਦੇ ਵਿਚਕਾਰੋਂ ਨਹੀਂ ਮਟਾ ਪਾਸ ਕਰਨਾ ਕਿਤੋਂ ਵਗੈਰ ਐਮਸੀਡੀ ਪਾਵਰ ਨਹੀਂ ਐਮਸੀ ਫੋਨ ਕਰਕੇ ਮਿੰਦਰਜੀ ਨੂੰ ਕਹਿ ਰਿਹਾ ਜੇ ਤੁਹਾਡੇ ਰੋਡ ਦੇ ਨਾਲ ਜਿਹੜਾ ਐਮਸੀ ਨਹੀਂ ਹੈਗਾ ਖੁੱਲ ਇਹ ਮੇਰੇ ਬਾਅਦ ਦੇ ਮੋਟਰ ਲੱਗੀ ਆ ਮੈਂ ਤਾਂ ਐਂ ਕਰ ਤੂੰ ਉਹ ਕਰਦੇ ਉੱਥੇ ਕੰਮ ਮੰਗ ਲੋ ਕਿਹੜਾ ਸਾਡੇ ਦੀ ਬੰਦਾ ਬਣੀ ਕੀ ਰਿਹਾ ਸਾਡਾ ਹਾਲਤ